ਗੁਰੂ ਜੀ ਫਰਮਾਨ ਕਰਦੇ ਨੇ, ਜਿਹੜਾ ਬੰਦਾ ਭਗਤੀ ਕਰਦਾ ਤੇ ਕਹਿੰਦਾ ਮੈਂ ਕੀਤਾ, ਮੈਂ ਕੀਤਾ, ਉਹ ਮੂਰਖ ਹੈ। ਜਿਹੜਾ ਕਹਿੰਦਾ ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੇ ਸਰੀਰ, ਉਹ ਭਗਤ ਹੈ, ਉਹ ਗੁਰਮੁਖ ਹੈ। ਭਗਤ ਕਰੇ ਮੂਰਖ ਆਪ ਜਣਾਏ, ਨਾਚੇ ਟੱਪੇ ਬਹੁਤ ਦੁੱਖ ਪਾਏ। ਕਦੀ ਆਹ ਬਾਂਹ ਤਾਂ ਪਖੰਡੀ ਜੀ, ਕਦੀ ਆਹ ਬਾਂਹ, ਕਦੇ ਨੱਚਣਾ, ਕਦੇ ਟੱਪਣਾ, ਕਦੇ ਭੰਗੜਾ, ਤਮਾਸ਼ਾ ਲਾਇਆ ਖੁਸਰਿਆਂ ਵਾਂਗੂ। ਇਹ ਭਗਤੀ ਹੈ? ਇਹ ਨਾਚ ਗਾਉਣਾ ਹੈ? ਕਹਿ ਰਹੇ ਨੇ ਗੁਰੂ ਗ੍ਰੰਥ ਸਾਹਿਬ, ਮੈਂ ਨਹੀਂ ਕਹਿ ਰਿਹਾ। ਨੱਚੇ ਟੱਪੇ ਬਹੁਤ ਦੁੱਖ ਪਾਏ। ਪਖੰਡ ਕੀ ਬਣਾਇਆ ਸੀ? ਭਗਤੀ ਕਰਦੇ ਨੇ। ਇਹ ਜਿਹੜੇ ਨੱਚਦੇ ਟੱਪਦੇ ਨੇ ਪਖੰਡੀ ਲੋਕ, ਇਹਨਾਂ ਦੁੱਖ ਮਿਲਣਾ ਹੀ ਮਿਲਣਾ, ਇੱਥੇ ਹੀ ਮਿਲਣਾ ਤੇ ਅੱਗੇ ਦਰਗਾਹ ਸਿੱਧਾ ਹੀ ਨਰਕ। ਸਾਡਾ ਗੁਰੂ ਕੀ ਕਹਿ ਰਿਹਾ ਹੈ? ਨੱਚੋ। ਕਿਸੇ ਗੁਰੂ ਨੇ ਨੱਚਿਆ? ਗੁਰੂ ਨਾਨਕ ਜੀ ਤੋਂ ਲੈ ਕੇ ਕਿਸੇ ਨੇ ਐਸੇ ਪਖੰਡ ਕੀਤੇ? ਬਾਣੀ, ਹਾਂ ਜੀ ਮੰਨਦੇ ਆ ਬਾਣੀ ਨੂੰ, ਬਾਣੀ ਨੂੰ ਕੋਈ ਵਿਰਲਾ ਹੀ ਮੰਨਦਾ। ਨੱਚੇ ਟੱਪੇ ਬਹੁਤ ਦੁੱਖ ਪਾਏ, ਨੱਚੀਐ ਟੱਪੀਐ ਭਗਤ ਨਾ ਹੋਏ। ਸ਼ਾਇਦ 242 ਅੰਗ ਤੇ ਹੈ, ਮੇਰੇ ਅੰਗ ਤੇ ਯਾਦ ਨਹੀਂ ਰਹਿੰਦੇ, ਸ਼ਬਦ ਬਹੁਤ ਨੇ, ਕਿੰਨੇ ਕੁ ਯਾਦ ਰੱਖੀਏ। ਨੱਚੀਏ ਟੱਪੀਏ ਭਗਤ ਨਾ ਹੋਏ, ਸ਼ਬਦ ਮਾਰੈ, ਸ਼ਬਦ ਮਰੈ, ਭਗਤ ਪਾਵੈ ਜਨ ਸੋਏ। ਐ ਸਿੱਖਾ, ਉਹ ਸ਼ਬਦ ਦੇ ਨਾਲ ਆਪਣੀ ਸੁਰਤ ਜੋੜ। ਐ ਬਹਿ ਜਾ ਜਿਵੇਂ ਪੱਥਰ ਹੁੰਦਾ, ਪੱਥਰ, ਕਦੀ ਆਹ ਗੋਡਾ ਤਾਂਹ, ਕਦੀ ਆਹ ਗੋਡਾ ਤਾਂਹ, ਕਦੀ ਇਹ ਪਖੰਡ ਫੜਿਆ ਲੋਕਾਂ ਨੇ। ਇਹ ਜੀ ਭਗਤੀ ਕਰਨ ਡਏ। ਇੱਥੇ ਰਾੜਾ ਸਾਹਿਬ ਵਾਲੇ ਮਹਾਂਪੁਰਸ਼ ਆਏ ਸੀ ਬਿਲਾਸਪੁਰ, 14 ਦੀਵਾਨ ਮੈਂ ਸੁਣੇ ਸੀ ਤੇ ਮੈਨੂੰ ਥੋੜ੍ਹਾ ਥੋੜ੍ਹਾ ਚੇਤਾ ਹੈ। ਸੰਨ 1972। ਇਹ ਉਹ ਮਹਾਂਪੁਰਖ ਬੈਠਦੇ ਨੇ, ਮਜਾਲ ਕਿਤੇ ਹਿੱਲ ਜਾਣ ਕਿਤੇ ਇੱਧਰ ਦਾ ਉੱਧਰ। ਤੇ ਕੀਰਤਨ ਭਗਤੀ ਕਿਵੇਂ ਕਰੀਦੀ, ਜਾਚ ਦੱਸੀ ਸੰਸਾਰ ਨੂੰ। ਨੱਚਦੇ ਟੱਪਦੇ ਨਹੀਂ ਸੀ ਵੀ ਇਹ ਵਾਜਾ ਵਜਾਈ ਜਾਣਾ, ਇਹ ਕਥਾ ਕਰੀ ਜਾਣਾ, ਖੁਸਰੇ ਲੱਗੇ ਹੁੰਦੇ ਨੇ। ਭਗਤ ਕਰੇ ਮੂਰਖ ਆਪ ਜਣਾਏ, ਨੱਚੀਏ ਟੱਪੀਏ ਬਹੁਤ ਦੁੱਖ ਪਾਏ, ਨੱਚੀਏ ਟੱਪੀਏ ਭਗਤ ਨਾ ਹੋਏ, ਸ਼ਬਦ ਮਰੈ ਭਗਤ ਪਾਵੈ ਜਨ ਸੋਏ। ਕੀ ਸਾਨੂੰ ਗੁਰੂ ਗ੍ਰੰਥ ਸਾਹਿਬ ਕਹਿ ਕੀ ਰਹੇ ਨੇ? ਇਹ ਹੋ ਕੀ ਰਿਹਾ ਦੁਨੀਆ ਤੇ? ਇਹ ਭਗਤੀ ਹੋ ਰਹੀ ਹੈ? ਐਸਾ ਨਹੀਂ ਹੈ। ਤਾਂ ਗੁਰੂ ਮੱਤ ਦਿੰਦਾ ਹੈ। ਆਪਾਂ ਬੇਨਤੀ ਕੀਤੀ ਸੀ ਆਦਿ ਸ੍ਰੀ ਗੁਰੂ, ਕੀ ਗੁਰੂ ਦੀ ਮੱਤ ਅਸੀਂ ਲੈ ਲਈ? ਅਸੀਂ ਅਡੋਲ ਬੈਠ ਗਏ। ਕਈ ਵੀ ਤਾਂ 2 ਘੰਟੇ ਹੀ ਔਖੇ ਨੇ, ਕਦੇ ਆਹ ਗੋਡਾ ਤਾਂਹ, ਕਦੇ ਆਹ ਗੋਡਾ ਤਾਂਹ, ਜੀ ਕਰਦਾ ਵੀ ਉੱਠ ਕੇ ਚਲੇ ਜਾਈਏ। ਇਹ ਭਗਤੀ ਹੋ ਰਹੀ ਹੈ? ਚੌਂਕੜਾ ਲਾਉਣਾ ਤਾਂ ਸਿੱਖੀਏ, ਬੈਠਣਾ ਤਾਂ ਸਿੱਖੀਏ। ਉਹ ਅੰਦਰੋਂ ਮਨ ਟਿਕਾਈਏ ਸ਼ਬਦ ਨਾਲ, ਤਨ ਨਾ ਡਿਗੇ, ਮਨ ਕਾਹੇ ਕੋ ਡਿਗਾਏ। ਪਹਿਲਾਂ ਸਰੀਰ ਨੂੰ ਰੋਕੋ।
ਮੈਂ ਹਿੱਲੀ ਗਏ, ਭੰਗੜਾ ਪਾਈ ਗਏ, ਮਨ ਰੁਕ ਜਾਏਗਾ? ਜੇ ਬਾਂਦਰ ਨਹੀਂ ਰੁਕਿਆ ਤਾਂ ਬੱਚਾ ਰੁਕ ਜਾਏਗਾ? ਜੇ ਸਰੀਰ ਨਹੀਂ ਰੁਕਿਆ, ਮਨ ਰੁਕ ਜਾਏਗਾ? ਪਹਿਲਾਂ ਤਾਂ ਸਰੀਰ ਨੂੰ ਰੋਕੀਏ ਜਿਵੇਂ ਪੱਥਰ ਹੁੰਦਾ, ਫਿਰ ਸੁਰਤ ਟਿਕਾਈਏ ਸ਼ਬਦ ਵਿੱਚ। ਜੇ ਹਿੱਲੀ ਗਏ, ਕੀ ਸਮਾਧੀ ਲੱਗ ਜਾਏਗੀ? ਲਾ ਕੇ ਵੇਖ ਲਓ, ਨਹੀਂ ਲੱਗੇ, ਲੱਗੇ ਤਾਂ ਮੈਨੂੰ ਜ਼ਰੂਰ ਦੱਸਿਓ। ਐ ਬਹਿਣਾ ਪੈਂਦਾ ਆਰਾਮ ਨਾਲ, ਸੁਣ ਬਸ, ਕੁਛ ਨਹੀਂ ਹੈ ਦੁਨੀਆ ਤੇ, ਫਿਰ ਅੱਗੇ ਚੱਲਣਾ। ਤੋ ਇਹ ਗੁਰੂ ਮੱਤ ਦਿੰਦਾ ਹੈ ਕਿ ਇਹ ਊੜਾ ਹੈ ਰੂਹਾਨੀਅਤ ਦਾ, ਭਗਤੀ ਸ਼ੁਰੂ ਕਿਵੇਂ ਹੋਣੀ ਹੈ।